ਸੈਂਟਰ ਸਰਕਾਰ ਵਿਚਾਰੇ ਔਰ ਜਾਣੇ ਔਰ ਜੋ ਵਾਅਦੇ ਉਹਨਾਂ ਨਾਲ ਕੀਤੇ ਸਨ ਜਦੋਂ ਧਰਨਾ ਚੱਕਿਆ ਗਿਆ ਸੀ, ਉਹਨਾਂ ਤੇ ਪੂਰਾ ਕਰਨ।
नहीं, वहीं रखना ना।
ਅੱਜ ਕਿਸਾਨਾਂ ਨਾਲ ਜਿਸ ਪ੍ਰਕਾਰ ਦਾ ਵਤੀਰਾ ਹੋ ਰਿਹਾ ਹੈ, ਐ ਲੱਗਦਾ ਕਿ ਅੱਤਵਾਦੀਆਂ ਨਾਲ ਵੀ ਨਹੀਂ ਮੈਨੂੰ ਲੱਗਦਾ ਇਹੋ ਜਿਹਾ ਵਤੀਰਾ ਹੁੰਦਾ ਜਿਸ ਪ੍ਰਕਾਰ ਦਾ ਕਿਸਾਨਾਂ ਨਾਲ ਹੋ ਰਿਹਾ ਹੈ।
हिला रहा है ना। यार, तू तो उधर ही जाओ जा रहा है यार।
ਲੱਤਾਂ ਤੋੜ ਦਿੱਤੀਆਂ ਗਈਆਂ, ਬਾਹਾਂ ਤੋੜ ਦਿੱਤੀਆਂ ਗਈਆਂ, ਸਿਰ ਪਾੜ ਤੇ ਕਈਆਂ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ ਗੋਲੀਆਂ ਚਲਾ ਚਲਾ ਕੇ।
उसका मुंह आ रहा है।
ਇਹ ਕਿਸਾਨ ਹੈ, ਦੇਸ਼ ਦਾ ਅੰਨਦਾਤਾ ਹੈ, ਉਹ ਦਿੱਲੀ ਜਾਣਾ ਚਾਹੁੰਦਾ। ਤੁਸੀਂ ਦੇਖੋ ਕਿੱਡਾ ਵੱਡਾ ਅਨਿਆਂ ਹੈ। ਫਰਾਂਸ ਦੇ ਵਿੱਚ ਅੰਦੋਲਨ ਹੁੰਦਾ ਤਾਂ ਲੋਕ ਕਹਿੰਦੇ ਕੋਈ ਕਿਸਾਨਾਂ ਨੂੰ ਆਉਣ ਦਿਓ। ਪੈਰਿਸ 'ਚ ਹੁੰਦਾ ਤਾਂ ਕਿਸਾਨ ਜਾ ਸਕਦੇ, ਅਮਰੀਕਾ 'ਚ ਕਿਸਾਨ ਅੰਦੋਲਨ ਕਰ ਸਕਦੇ ਹੈ, ਲੇਕਿਨ ਹਿੰਦੁਸਤਾਨ ਦੀ ਸਰਜ਼ਮੀਨ ਤੇ ਅਗਰ ਪੰਜਾਬ ਦਾ ਕਿਸਾਨ ਜਾ ਕੇ ਅੰਦੋਲਨ ਕਰਨਾ ਚਾਹੁੰਦਾ, ਵੇਖੋ ਹੁਣ ਬਾਰਡਰ ਤੇ ਅੰਦੋਲਨ ਕਰ ਰਹੇ ਹੈ, ਤੇ ਜੇ ਦਿੱਲੀ ਬਾਰਡਰ ਤੇ ਹੋ ਜਾਏਗਾ ਫਿਰ ਕੀ ਹੋ ਜਾਏਗਾ? ਇੰਨੀ ਜਿੱਦ ਵੀ ਕੀ ਆਖ ਕਿ ਤੁਸੀਂ ਪਾਕਿਸਤਾਨ ਤੋਂ ਵੀ ਗਹਿਰਾ ਜਿਹੜਾ ਤਰੀਕੇ ਨਾਲ ਉੱਥੇ ਬਾਰਡਰ ਸਥਾਪਿਤ ਕਰਤਾ, ਬਣਾਤਾ, ਫਿਰ ਗੋਲੀਆਂ ਚਲਾਈਆਂ ਜਾ ਰਹੀਆਂ, ਫਿਰ ਸਾਡੇ ਨਾਲ ਧੱਕਾ। ਹਜੇ ਤਾਂ ਆਪਦੀ ਅਸੀਂ ਸਰਜ਼ਮੀਨ ਤੇ ਆ, ਅਸੀਂ ਪੰਜਾਬ ਦੀ ਸਰਜ਼ਮੀਨ ਤੇ ਆ, ਉਹ ਸਾਡੀ ਧਰਤੀ ਹੈ। ਉੱਥੇ ਡਰੋਨਾਂ ਦੇ ਰਾਹੀਂ ਜਿਸ ਪ੍ਰਕਾਰ ਉਹਨਾਂ ਨੇ ਕਿਸਾਨਾਂ ਨਾਲ ਧੱਕਾ ਤੇ ਜ਼ਿਆਦਤੀ ਕੀਤੀ ਹੈ, ਅਸੀਂ ਕਹਿੰਦੇ ਹਾਂ ਕਾਰਵਾਈ ਹੋਣੀ ਚਾਹੀਦੀ ਹੈ।
देखिए, हम प्रोटेस्ट में इसलिए आए हैं कि ये
ਇਸੇ ਕਰਕੇ ਕੱਲ ਪੰਜਾਬ ਸਰਕਾਰ ਤੋਂ ਮੰਗ
ਤੁਸੀਂ
सेकंड time
ਕੀਤੀ ਕਿ ਇਹਨਾਂ ਤੇ FIR launch ਕਰੋ।
ਚੀਫ ਸੈਕਟਰੀ ਨੂੰ ਚਿੱਠੀ ਦੇ ਕੇ ਆਏ ਤੇ ਨਾਲ ਹੀ
BJP की सरकार हमारे Punjab में
बनी भाई,
ਮਨੋਹਰ ਲਾਲ ਖੱਟਰ ਬਿਆਨ ਦਿੰਦੇ ਨੇ, ਕਹਿੰਦੇ ਕਿ
Punjab के किसानों से दुश्मनी
फेस
ਤੁਸੀਂ
निकालने के लिए आज फिर
बस।
ਟਰੈਕਟਰਾਂ 'ਚ ਇੰਨਾ ਇੰਨਾ ਰਾਸ਼ਨ ਭਰ ਕੇ ਜਾਓਗੇ, ਜਾਣਾ ਤਾਂ ਤੁਸੀਂ ਬੱਸਾਂ 'ਤੇ ਜਾਓ।
उनको वो ही बातें जो पहले तय कर चुकी थी, उनके ऊपर इन्होंने कोई काम नहीं किया, मुकर गई है, उनके ऊपर बदल गई है और इसे किसानों के साथ निर्दयियों की तरह जो सलूक कर रहे हैं, डेमोक्रेटिक
ਨਹੀਂ, ਕਿਸੇ ਤੇ ਵੀ ਜਾਈਏ, ਕੋਈ ਕਿਸੇ ਨੂੰ ਪੁੱਛ ਕੇ ਲਾਇਸੈਂਸ ਦੀ ਲੋੜ ਹੈ? ਦੇਸ਼ ਦਾ ਕੋਈ ਕਨਸਟੀਟਿਊਸ਼ਨ 'ਚ ਲਿਖਿਆ ਪਿਆ ਵੀ ਟਰੈਕਟਰ ਤੇ ਕਿਸਾਨ ਆਪਦਾ ਰਾਸ਼ਨ ਲੈ ਕੇ ਦਿੱਲੀ ਦੇ ਬਾਰਡਰ ਤੇ ਨਹੀਂ ਜਾ ਸਕਦਾ?
फेस आ रहा है।
हक है।
ਇਹ ਹਰ ਵਿਅਕਤੀ ਦਾ ਹੱਕ ਹੈ, ਉਹ ਜਿਸ ਤਰੀਕੇ ਨਾਲ ਮਰਜ਼ੀ ਜਾਵੇ, ਉਹ ਤੁਰ ਕੇ ਜਾਵੇ, ਟਰੈਕਟਰ ਤੇ ਜਾਵੇ, ਰੇਲ ਗੱਡੀ ਤੇ ਜਾਵੇ, ਰਾਸ਼ਨ ਲੈ ਕੇ ਜਾਵੇ।
ये हमने कहा था कि जो आप मानने थे हम तो उसी के लिए बैठे हैं, प्रोटेस्ट पे बैठे दिल्ली में जाकर बैठते हैं, लेकिन ये जैसे कैसे इस तरीके के बैरिकेड लगाए, इस तਰੀਕੇ का अथरू गैस हो या कुछ हो या किस तरह ऐसा कुछ यूज किया जा रहा है जिससे हमारे सैकड़ों नौजवान जो अभी हैं वो अस्पतालों में पड़े।
ਕੀ ਮੰਗਣ ਚੱਲਿਆ? ਆਪਦੇ ਹੱਕਾਂ ਦੀ ਲੜਾਈ ਲੜਨ ਚੱਲਿਆ। ਇੱਕ ਪਾਸੇ ਕਾਰਪੋਰੇਟ ਘਰਾਣੇ ਆ ਜਿਨ੍ਹਾਂ ਦਾ 15 15 18 18 ਲੱਖ ਕਰੋੜ ਰੁਪਇਆ ਮਾਫ ਕਰ ਦਿੰਦੀ ਹੈ ਸਰਕਾਰ, ਇੱਕ ਧਰਨਾ ਵੀ ਨਹੀਂ ਲਾਉਣਾ ਪੈਂਦਾ। ਇਹ ਇਹਨਾਂ ਨੇ 700 ਕਿਸਾਨ ਸ਼ਹੀਦ ਕਰਾਏ, ਫੇਰ ਕਿਤੇ ਜਾ ਕੇ ਕਾਲੇ ਕਾਨੂੰਨ ਸਸਪੈਂਡ ਹੋਏ ਹੈ।
सो मैं समझती हूँ कि ये तानाशाही राज दिखा रहे हैं और इनको तो मालूम नहीं कि क्या क्या किसानों के साथ दुश्मनी क्या है।
ਉਹ ਪੱਕਾ ਨੋਟੀਫਿਕੇਸ਼ਨ ਮੰਗਦੇ ਹੈ, ਲੀਗਲ ਗਰੰਟੀ ਮੰਗਦੇ ਹੈ। ਅੱਜ ਕਿਸਾਨਾਂ ਦਾ ਬੰਦ ਹੈ।
मैं आपको एक याद कराती हूँ बात कि जिस वक्त मोदी पहली बार इलेक्शन लड़े थे, Punjab में आए थे, उस वक्त अकाली दल इनकी सपोर्ट कर रहा था, इकट्ठे थे।
ਅਸੀਂ ਕਾਂਗਰਸੀ ਹੋ ਕੇ ਨਹੀਂ ਇੱਥੇ ਆਏ, ਅਸੀਂ ਪੰਜਾਬੀ ਹੋਣ ਦੇ ਨਾਤੇ ਅੱਜ Congress ਜਿਹੜਾ ਕਿਸਾਨਾਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ ਹੈ, ਪੂਰੇ Punjab ਭਰ ਦੇ ਵਿੱਚ Congress ਪਾਰਟੀ ਕਿਸਾਨ ਜਥੇਬੰਦੀਆਂ ਦਾ ਸਮਰਥਨ ਕਰਦੇ ਹੋਏ ਆਪਦੇ ਆਪਦੇ ਤਰੀਕੇ ਦੇ ਨਾਲ, ਨਾ ਕਿਤੇ ਉਹਨਾਂ ਦੇ ਧਰਨਿਆਂ 'ਚ ਜਾਂਦੇ ਹੋਏ, ਆਪਦੇ ਆਪਦੇ ਤਰੀਕੇ ਨਾਲ ਕਿਸਾਨਾਂ ਦਾ ਸਮਰਥਨ ਕਰਨ ਵਾਸਤੇ ਅੱਜ
उस वक्त भी एक मुद्दा था Punjab के किसानों का कि जिन्होंने गुजरात में कानूनी तौर पे जायज जमीनें खरीदी रजिस्ट्रियां कराई हैं, आप उनका निकाला उधर से क्यों कर रहे हो? उस वक्त गुजरात से निकाला करने से शुरू होकर आज तक मोदी सरकार कर रही
बनी भाई,
ਇੱਥੇ ਜ਼ਿਲ੍ਹੇ ਸਤਰ
है, उन्होंने वापस
फेस
ਤੇ ਵੀ ਇਸੇ ਪ੍ਰਕਾਰ ਦੇ ਧਰਨੇ ਹੈ
नहीं किया।
बस।
हाई कोर्ट में जीत गए किसान कि मतलब कानूनी तौर पे हक पे बैठे हैं, रजिस्ट्रियां कराई हैं, इधर रहते हैं।
ਔਰ ਅੱਜ ਅਸੀਂ ਇੱਥੇ ਵੀ ਆਏ ਹਾਂ ਕਿਉਂਕਿ BJP ਦੇ ਵੱਲੋਂ ਜ਼ਿਆਦਤੀ ਹੋ ਰਹੀ ਹੈ ਕਿਸਾਨਾਂ ਦੇ ਨਾਲ। ਇਹ ਸਾਰੇ ਪੰਜਾਬੀ ਹੋਣ ਦੇ ਨਾਤੇ ਹੈ, ਇਹ ਕਾਂਗਰਸ ਹੋਣ ਦੇ ਨਾਤੇ ਨਹੀਂ, ਸਭ ਕਿਸਾਨ ਹੈ।
तो उन्होंने उस वक्त फिर जब हाई कोर्ट में किसानों के हक में नहीं हुआ, BJP की सरकार ने सुप्रीम कोर्ट में केस लड़ा।
ਅੱਧੇ ਤੋਂ ਵੱਧ ਇੱਥੇ ਜਿਹੜੇ ਬੈਠੇ ਕਿਸਾਨ। ਸੋ ਅਸੀਂ ਲੜਾਈ ਲੜਨ ਆਏ ਹਾਂ ਕਿਸਾਨ ਦੀ।
सो उस वक्त से लेकर आज तक मालूम नहीं कि Punjab का वो किसान जो देश का अनाज से पेट भरता है, उसके खिलाफ इतना निर्दयियों वाला सलूक क्यों किया है?
ਜਿੱਥੇ ਜਿੱਥੇ ਅਨਿਆਏ ਹੋਏਗਾ, ਉੱਥੇ ਉੱਥੇ ਅਸੀਂ ਲੋਕ ਅੱਗੇ ਹੋ ਕੇ Punjab ਦੇ ਲੋਕਾਂ ਦੀ ਔਰ Punjab ਦੇ ਕਿਸਾਨਾਂ ਦੀ ਲੜਾਈ ਲੜਾਂਗੇ।